ਵਾਸਤੇ ਆ।
ਇਹ ਬੱਕਰੀਆਂ ਵਾਸਤੇ ਆ, ਤੁਹਾਨੂੰ ਕੰਪਲੀਟ ਨਿਊਟ੍ਰੀਸ਼ਨ ਇਹਦੇ ਵਿੱਚ ਮਿਲੂਗੀ। ਕਈਆਂ ਨੇ ਜਿੱਦਾਂ farmer ਕਈ ਕਹਿੰਦੇ ਅਸੀਂ ਖੁਦ ਬੱਕਰੀ ਦਾ ਮਾਲ ਤਿਆਰ ਕਰਨਾ ਚਾਹੁੰਦੇ ਆ, ਤੇ ਫਿਰ ਉਹਨਾਂ ਦੇ ਲਈ ਆ ਸਾਡੇ ਕੋਲ ਰਾਅ ਮਟੀਰੀਅਲ ਹੁੰਦਾ ਹੈ, ਜਿਹਦੇ ਵਿੱਚ ਛਿਲਕਾ, ਅਨਾਜ ਜੋ ਵੀ ਮਿਕਸ ਉਹ ਕਰਵਾਉਣਾ ਚਾਹੁੰਦੇ ਆ।
ਠੀਕ ਹੈ ਜੀ। ਅੱਛਾ, ਵੀ ਜਿਹੜੇ ਬੰਦੇ ਨੇ ਫੀਡ ਘਰੇ ਤਿਆਰ ਕਰਨੀ ਹੈ, ਆਪਣੇ ਕੋਲੇ ਮਟੀਰੀਅਲ ਸਾਰਾ ਹੀ ਮਿਲ ਜਾਣਾ।
ਜੀ ਜੀ ਜੀ
ਆਪਣੇ ਕੋਲੇ ਆ ਜੇ ਤੇ ਸਾਰਾ ਜਿਹੜਾ ਰੋ ਮਟੀਰੀਅਲ ਹੁੰਦਾ, ਆਪਦੀ ਭਾਵੇਂ ਕਿਤੋਂ ਮਰਜ਼ੀ ਫੀਡ ਤਿਆਰ ਕਰਵਾਵੇ।
ਜੀ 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 ਜੀ।
ਤੇ ਬਾਈ, ਬੱਕਰੀਆਂ ਵਾਲੀ ਫੀਡ ਦਾ ਪ੍ਰਾਈਸ ਕਿਹੜਾ ਜਿਹੜਾ ਤੁਸੀਂ ਸੈਂਪਲ ਵਿਖਾਇਆ ਸੀ?
ਇਹ 1000 ਰੁਪਏ ਦਾ 25 ਕਿਲੋ ਕਿਲੋ ਦਾ ਤੋੜਾ ਆ ਇਹ।
1000 ਰੁਪਏ ਦਾ 25 ਕਿਲੋ ਹੈ। ਮੁਰਗੀ ਦਾਣੇ ਦਾ ਕੀ ਪ੍ਰਾਈਸ ਰਹਿੰਦਾ ਜੀ ਆਪਣੇ ਕੋਲੇ?
ਬਾਕੀ
ਜਿਵੇਂ ਇਹ ਪੋਲਟਰੀ farm ਵਾਸਤੇ ਫੀਡ ਹੁੰਦੀ।
ਇਹ ਸੰਪੂਰਨਾ, ਜੀ ਜੀ ਜੀ, ਸੰਪੂਰਨਾ ਕੰਪਨੀ ਦੀ ਆਂਦੀ ਹੈ।
ਠੀਕ ਹੈ ਜੀ।
ਇਹ ਘੋੜਿਆਂ ਦੀ ਫੀਡ ਆ, ਦੁਰਾਹੇ ਤੋਂ ਬਣ ਕੇ ਆਂਦੀ ਆ।
ਠੀਕ ਹੈ ਜੀ। ਦੋਰਾਹੇ ਤੋਂ ਬਣ ਕੇ ਆਉਂਦੀ ਹੈ ਇਹ।
ਹਾਂਜੀ ਹਾਂਜੀ, ਤੁਸੀਂ ਨਾਮ ਸੁਣਿਆ ਹੋਵੇਗਾ ਸਨੀ ਦੁਰਾਹੇ ਵਾਲੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਐਨੀਮਲ ਡਾਈਟ ਕੰਪਨੀ ਤੋਂ ਬਣੀ ਹੈ, ਨੈਚੁਰਲ ਐਨੀਮਲ ਡਾਈਟ ਕੰਪਨੀ ਦੀ ਆ।
ਇਹ ਜਿਹੜਾ ਮਿਨਰਲ ਹੈ, ਆਪਾਂ ਨੂੰ ਪਸ਼ੂ ਨੂੰ ਸੂਣ ਤੋਂ ਮਹੀਨਾ ਪਹਿਲਾਂ ਦੇਣਾ ਹੈ ਇਹਦਾ।
ਜੀ ਜੀ, ਕਿਉਂਕਿ ਜਿਹੜੇ ਨਾਰਮਲ ਮਿਨਰਲ ਮਿਕਸਚਰ ਹੁੰਦੇ ਆ, ਉਹ ਸੂਣ ਤੋਂ ਪਹਿਲਾਂ ਆਪਾਂ ਨਹੀਂ ਦੇ ਸਕਦੇ, ਉਹ ਬੰਦ ਕੀਤੇ ਜਾਂਦੇ।
ਹਾਂਜੀ ਹਾਂਜੀ
ਫਿਰ ਸੂਣ ਤੋਂ ਪਹਿਲਾਂ ਸਪੈਸ਼ਲ ਜਿਹੜੇ ਹੁੰਦੇ ਆ ਉਹ ਪ੍ਰੋਡਕਟ ਦਿੱਤੇ ਜਾਂਦੇ, ਜਿਹੜਾ ਕਿ ਟ੍ਰਾਂਜੀਸ਼ਨ ਯਾਨੀ ਛਿਲੇ ਤੇ ਕੰਮ ਕਰਦਾ ਆ ਕਿ ਬੱਚੇ ਦਾ ਵਿਕਾਸ ਹੋਣਾ, ਬੱਚੇਦਾਨੀ ਨੂੰ ਹੈਲਦੀ ਰੱਖਦਾ, ਡੰਗਰ ਨੂੰ ਵੀ ਹੈਲਦੀ।
ਹਾਂਜੀ
ਸੂਣ ਤੋਂ ਬਾਅਦ ਬੱਚੇਦਾਨੀ ਅੱਗੇ ਜਿੱਦਾਂ ਕਹਿੰਦੇ ਗੰਢਾਂ ਵਾਲੀ ਜੇਰ ਆ ਗਈ, ਉਹ ਮਾੜੀ ਹੁੰਦੀ, ਉਹ ਨਹੀਂ ਆਣੀ ਚਾਹੀਦੀ।
ਹਾਂਜੀ।
ਉਹਦੇ ਉੱਤੇ ਕੰਮ ਕਰਦਾ ਕਿ ਸਾਫ਼ ਸੁਥਰੀ ਜੇਰ ਨਿਕਲੇ ਤੇ ਬਾਅਦ 'ਚ ਬੱਚੇਦਾਨੀ ਆਪਣੀ ਜਗ੍ਹਾ ਤੇ ਜਲਦੀ ਆਵੇ। ਰੂਲ ਕੰਪਨੀ ਦੀ ਡੌਗ ਫੀਡ।
ਠੀਕ ਹੈ ਜੀ। ਹਾਂਜੀ,
ਹਾਂਜੀ, ਯਾਨੀ ਡੌਗ ਦੇ ਰਿਲੇਟਡ ਵੀ ਸਮਾਨ ਸਾਡੇ ਕੋਲ ਅਵੇਲੇਬਲ ਆ, ਜਿੱਦਾਂ ਕਿ ਫੀਡ ਹੋ ਗਈ, ਬਿਸਕਿਟ ਹੋ ਗਏ, ਤੇ ਇਹਨਾਂ ਦੇ ਲਈ ਪਟੇ, ਸੰਗਲੀਆਂ, ਅਸੈਸਰੀ, ਬੇਸਿਕ ਅਸੈਸਰੀ ਜੋ ਰਿਕੁਆਇਰਮੈਂਟ ਆ।
ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਇਸ ਟਾਈਮ ਖੜੇ ਆ ਜੀ ਅਨੁਜ ਫੀਡ ਸਟੋਰ, ਪਿੰਡ ਰਾਜਪੁਰ, ਨਕੋਦਰ ਰੋਡ, ਕਪੂਰਥਲਾ ਦੇ ਵਿੱਚ। ਤੇ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਅਨੂ ਸ਼ਰਮਾ, ਇਹ Anuj feed store, Rajapur, Nakodar road, Kapurthala.
ਠੀਕ ਹੈ ਜੀ। ਹਾਂਜੀ। ਤੇ ਅੱਛਾ, ਰਜਾਪੁਰ ਹੈ।
ਹਾਂਜੀ, ਰਜਾਪੁਰ।
ਠੀਕ ਹੈ ਜੀ, ਆਪਾਂ ਰਾਜਪੁਰ ਬੋਲਤਾ ਸੀ, ਗਲਤੀ ਹੋ ਗਈ ਉਹਦੇ ਵਿੱਚ। ਤੇ ਬਾਈ ਜੀ, ਆਪਣੀ ਸ਼ੋਪ ਦੇ ਉੱਤੋਂ ਕਿਹੜਾ ਕਿਹੜਾ ਸਮਾਨ ਹੈ ਜਿਹੜਾ ਮਿਲ ਜਾਂਦਾ ਜੀ?
ਤੁਹਾਨੂੰ ਸਰ ਜੀ ਐਨੀਮਲ ਦੇ ਰਿਲੇਟਡ ਸਾਰਾ ਸਮਾਨ ਮਿਲੇਗਾ, ਗਾਈਆਂ, ਡੇਅਰੀ ਦੇ ਰਿਲੇਟਡ, ਮੀਨ ਡੇਅਰੀ ਦੇ ਰਿਲੇਟਡ ਮਿਲੂਗਾ, ਘੋੜਿਆਂ ਦੀ ਫੀਡ ਮਿਲੂਗੀ, ਅਸ਼ਵ ਫੀਡ ਘੋੜਿਆਂ ਦੀ ਮਿਲੇਗੀ, dairy supplement, dairy feed, ਚਿੱਕ ਮੁਰਗੀਆਂ ਦੀ ਫੀਡ, ਬੱਕਰੀਆਂ ਦੀ ਫੀਡ, ਇਹ ਸਾਰੀ ਮਿਲੂਗੀ
ਨਹੀਂ, ਐਨੀਮਲ ਵੀ ਡੇਅਰੀ ਦੇ ਰਿਲੇਟਡ ਜਾਂ ਕੋਈ ਵੀ ਐਨੀਮਲ ਹੋਵੇ? ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਤੇ ਇਸ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਫੀਡ ਦੀ ਹੀ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਨੂੰ ਕਿਹੜੀ ਫੀਡ ਤੁਸੀਂ ਦਿਖਾਓਗੇ ਤੇ ਆਪਾਂ ਉਹਦਾ ਰੇਟ ਵੀ ਦੱਸਣਾ ਆਪਣੇ ਕਸਟਮਰਾਂ ਨੂੰ।
ਜੀ।
ਤੇ ਇੱਕ ਗੱਲ ਆਪਾਂ ਹੋਰ ਦੱਸ ਦਈਏ ਵੀ ਬਾਈ ਜੀ ਹੋਰੀ ਕਹਿੰਦੇ ਵੀ ਤੁਸੀਂ ਮੰਗਵਾ ਵੀ ਸਕਦੇ ਹੋ ਸਮਾਨ ਆਪਣੇ ਤੋਂ। ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਮਿਲ ਜਾਣਗੇ ਤੇ ਬਾਕੀ ਤੁਸੀਂ ਜਾਣਕਾਰੀ ਇਹ ਫੋਨ ਕਰਕੇ ਲੈ ਸਕਦੇ ਹੋ ਤੇ ਸਮਾਨ ਘਰੇ ਬੈਠੇ ਵੀ ਮੰਗਵਾ ਸਕਦੇ ਹੋ। ਸਭ ਤੋਂ ਪਹਿਲਾਂ ਕਿਹੜੀ ਫੀਡ ਦਿਖਾਉਣੀ ਹੈ ਬਾਈ ਜੀ ਆਪਾਂ?
ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਅਸ਼ਵ ਫੀਡ।
ਠੀਕ ਹੈ ਜੀ।
ਇਹ ਘੋੜਿਆਂ ਦੀ ਫੀਡ ਆ, ਦੁਰਾਹੇ ਤੋਂ ਬਣ ਕੇ ਆਂਦੀ ਆ।
ਠੀਕ ਹੈ ਜੀ। ਦੋਰਾਹੇ ਤੋਂ ਬਣ ਕੇ ਆਉਂਦੀ ਹੈ ਇਹ।
ਹਾਂਜੀ ਹਾਂਜੀ, ਤੁਸੀਂ ਨਾਮ ਸੁਣਿਆ ਹੋਵੇਗਾ ਸਨੀ ਦੁਰਾਹੇ ਵਾਲੇ।
ਠੀਕ ਹੈ ਜੀ। ਹਾਂਜੀ ਹਾਂਜੀ
ਹਾਂਜੀ, ਐਨੀਮਲ ਡਾਈਟ ਕੰਪਨੀ ਤੋਂ ਬਣੀ ਹੈ, ਨੈਚੁਰਲ ਐਨੀਮਲ ਡਾਈਟ ਕੰਪਨੀ ਦੀ ਆ, ਤੇ ਰਿਜ਼ਲਟ ਇਹਦਾ ਬਹੁਤ ਸੋਹਣਾ ਆ ਰਿਹਾ ਆ।
ਹਾਂਜੀ।
Quality wise, nutrition value wise ਬਹੁਤ ਵਧੀਆ ਰਿਜ਼ਲਟ ਹੈ।
ਤੇ ਇਹਦਾ ਕੀ ਪ੍ਰਾਈਸ ਰਹਿੰਦਾ ਜੀ ਇੱਕ ਬੈਗ ਦਾ?
ਜਿਹੜਾ ਡਾਇਮੰਡ ਦਾ ਬੈਗ ਹੈ 2300 ਰੁਪਏ ਦਾ ਆ।
ਠੀਕ ਹੈ। ਤੇ ਇਹਦੀ ਕੁਆਂਟੀਟੀ ਕਿੰਨੀ ਹੁੰਦੀ ਹੈ ਜੀ ਵਿੱਚ ਇਹਦੇ?
ਇਹ 50 ਕਿਲੋ ਦੀ।
50 ਕਿਲੋ ਦਾ ਬੈਗ ਆਪਾਂ ਨੂੰ 2300 ਦਾ ਮਿਲ ਜੂਗਾ ਘੋੜਿਆਂ ਵਾਸਤੇ।
ਹਾਂਜੀ ਜੀ।
ਤੇ ਜਿਹੜਾ ਇਹ ਹੈ ਜੀ?
ਇਹ ਪਲੈਟੀਨਮ ਮਤਲਬ ਗੱਭਣ ਘੋੜੀ ਨੂੰ ਜਾਂ ਜਿਹੜੀ ਬਛੇਰੀ ਦੀ ਗਰੋਥ ਹੋ ਰਹੀ ਹੈ ਸੋਹਣੀ, ਇਹ ਉਹਨਾਂ ਲਈ ਚੱਲਦਾ ਹੈ।
ਹਾਂਜੀ,
ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਹੈ। ਇਹ ਅਸ਼ਵ ਪਲੈਟੀਨਮ ਤੋਂ ਹੈ। ਇਹ 2120 ਰੁਪਏ ਦਾ ਬੋਰਾ ਹੈ।
50 ਕਿੱਲੋ ਦਾ ਇਹ ਆਉਣਾ।
ਇਹ 50 ਕਿਲੋ ਦਾ ਆਉਂਦਾ ਹੈ।
ਇਹ ਕਾਹਦੇ ਯੂਜ਼ ਕਾਹਦੇ ਵਾਸਤੇ ਦੱਸਿਆ ਤੁਸੀਂ?
ਇਹ ਘੋੜਿਆਂ ਵਾਸਤੇ ਹੈ ਜੀ।
ਨਹੀਂ, ਗੱਭਣ ਘੋੜੀ ਵਾਸਤੇ।
ਇਹ ਮਤਲਬ ਜੇ ਗੱਭਣ ਘੋੜੀ ਹੈ ਜਾਂ ਬਛੇਰੀ ਨੂੰ ਦੁੱਧ ਪਿਲਾ ਰਹੀ ਹੈ ਜਾਂ ਬਛੇਰੀ ਜਿਹਦੀ ਗਰੋਥ ਹੋ ਰਹੀ ਹੈ, ਮਤਲਬ ਜਿਹਦੀ 15 ਮਹੀਨਿਆਂ ਤੋਂ ਉੱਪਰ ਹੋ ਗਈ ਆ, ਇਹ ਉਹਨਾਂ ਲਈ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਮਤਲਬ ਕੋਈ ਆਪਣੀ ਐਕਸਰਸਾਈਜ਼ ਜ਼ਿਆਦਾ ਹੋ ਰਹੀ ਹੈ ਘੋੜੇ ਦੀ, ਜ਼ੋਰ ਲਵਾ ਰਹੇ ਆ, ਗੇਮ ਕਰਾ ਰਹੇ ਆ, ਸਰਪਟ ਦੌੜਾ ਰਹੇ ਆ, ਮਤਲਬ ਉਹਨਾਂ ਲਈ ਹਾਈ ਪਾਵਰ ਦੇ ਵਿੱਚ ਡਾਇਮੰਡ।
ਹਾਂਜੀ, ਠੀਕ ਹੈ ਜੀ। ਇਸ ਤੋਂ ਇਲਾਵਾ ਵੀ ਘੋੜਿਆਂ ਵਾਸਤੇ ਆਪਣੇ ਕੋਲੇ ਕੁਛ ਫੀਡ ਵਗੈਰਾ ਹੈਗੀ ਕਿ ਹੈ ਨਹੀਂ?
ਹਾਂਜੀ ਜੀ ਜੀ। ਇਸ ਤੋਂ ਇਲਾਵਾ ਘੋੜਿਆਂ ਲਈ ਤੁਹਾਨੂੰ ਸਪਲੀਮੈਂਟ ਮਿਲੂਗੇ, ਮਲਟੀਵਿਟਾਮਿਨ ਮਿਲੂਗੇ, ਸਪਲੀਮੈਂਟ ਮਿਲ ਜੂਗਾ ਤੇ ਉਹਨਾਂ ਦੀ ਕੁਝ ਅਸੈਸਰੀ ਵੀ ਮਿਲ ਜੂਗੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਜੇ ਆਪਾਂ ਇਸ ਫੀਡ ਦੀ ਗੱਲ ਕਰੀਏ।
ਇਹ ਅਸੀਸ ਕੰਪਨੀ ਦੀ ਫੀਡ ਹੈ ਜੀ।
ਠੀਕ ਹੈ ਜੀ, ਤਿੰਨ ਸੈਂਪਲ ਹੈ ਜੀ ਹਨਾ ਇਹਦੇ?
ਇਹ ਫਿਲਹਾਲ ਤਿੰਨ ਰੱਖੇ ਆ, ਇਹਦੀ ਤੁਹਾਨੂੰ ਸਾਰੀ ਰੇਂਜ ਮਿਲ ਜੂਗੀ। ਜਿੱਦਾਂ ਬੱਚਿਆਂ ਦਾ ਸਟਾਰਟਰ ਆਂਦਾ ਆ, ਹਿਫਰ ਆਂਦੀ ਆ, ਫਿਰ ਦੁੱਧ ਵਾਲੀ ਆਂਦੀ ਆ, ਨਾਨ ਮਿਲਕਿੰਗ ਆਂਦੀ ਆ, ਇਹ ਸਾਰੇ ਮਿਲ ਜੂ।
ਹਾਂਜੀ। ਤੇ ਪ੍ਰਾਈਸ ਬਾਈ ਜੀ ਇਹਨਾਂ ਦਾ?
ਪ੍ਰਾਈਸ ਇਹਨਾਂ ਬਿਲਕੁਲ ਜੈਨੂਅਨ ਆ, 1400 ਤੋਂ ਸ਼ੁਰੂ ਹੋ ਜਾਂਦੀ ਹੈ ਸਰ ਜੀ ਤੇ ਅਪਰ ਰੇਂਜ ਉੱਪਰ ਤੱਕ ਚੱਲ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਜਿਹੜੀਆਂ ਦੂਜੀਆਂ ਫੀਡ ਹੈ?
ਹਾਂਜੀ, ਇਹ ਹੈਗੀ ਅਮੂਲ ਦਾ ਬ੍ਰਾਂਡ ਹੈ ਜੀ। ਇਹ ਅਮੂਲ ਕੰਪਨੀ ਦੀ ਫੀਡ ਆ ਕਿ ਜਿੱਦਾਂ ਤੁਸੀਂ ਅਮੂਲ ਨੂੰ ਜਾਣਦੇ ਹੀ ਹੋ ਕਿ ਉਹਨੇ ਆਪਣੀ ਡੇਅਰੀ ਲਾਈਨ ਦੇ ਵਿੱਚ ਕਿੰਨੇ ਪ੍ਰੋਡਕਟ ਬਣਾਏ ਈਟੇਬਲ ਹਿਊਮਨ ਦੇ, ਸੇਮ ਐਜ਼ it is ਉਦਾਂ ਹੀ ਇਹਨਾਂ ਨੇ ਆਪਣੇ ਐਨੀਮਲ ਦੇ ਬਹੁਤ ਪ੍ਰੋਡਕਟ ਬਣਾਏ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
Buffalo special, nutri, heifer, buffalo ਸੁਪਰਦਾਨ, ਪਾਵਰਦਾਨ, ਪ੍ਰੈਗਨੈਂਸੀ।
ਵੀ ਹਰੇਕ ਕੈਟਾਗਰੀ ਦੇ ਵਿੱਚ ਫੀਡ ਆ ਜਾਂਦੀ ਹੈ ਇਹਨਾਂ ਦੀ ਹਨਾ।
ਜੀ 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 ਹਾਂਜੀ, ਬਹੁਤ ਸੋਹਣਾ ਰਿਜ਼ਲਟ ਇਹਦਾ।
ਤੇ ਪ੍ਰਾਈਸ ਕਿੱਥੋਂ ਸਟਾਰਟ ਹੋ ਜਾਂਦੇ ਜੀ ਆਪਣੇ ਕੋਲੇ?
ਪ੍ਰਾਈਸ ਇਹਦਾ ਨਾਰਮਲ 1350 ਤੋਂ ਬੋਰਾ ਸ਼ੁਰੂ ਹੋ ਜਾਂਦਾ ਆ।
ਠੀਕ ਹੈ ਜੀ।
ਹਾਂਜੀ, ਤੇ ਇਹਨਾਂ ਦਾ ਇੱਕ ਯੂਨੀਕ ਪੈਟਰਨ ਇਹਨਾਂ ਨੇ ਇਹ ਬਣਾਇਆ ਜਿਹੜਾ ਅੱਜ ਕੱਲ ਬਹੁਤ ਜ਼ਿਆਦਾ farmer ਪਸੰਦ ਕਰਦੇ ਪਏ ਆ ਤੇ ਇਹਦਾ ਰਿਜ਼ਲਟ ਵੀ ਬਹੁਤ ਸੋਹਣਾ ਆ ਰਿਹਾ ਹੈਗਾ। ਪ੍ਰੈਗਨੈਂਸੀ 30 ਕਿਲੋ ਦੀ ਭਰਤੀ ਆ ਤੇ ਸੂਣ ਤੋਂ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਇਹਦੀ ਰੂਟੀਨ ਦੇ ਵਿੱਚ ਤੁਸੀਂ ਖੁਰਾਕ ਦਿਓ ਤੇ ਉਹਦੀ ਜੋ ਵੀ ਉਹਦੀ ਘਾਟ ਹੁੰਦੀ ਪੂਰੀ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ। ਤੇ ਪ੍ਰਾਈਸ ਕੀ ਰਹਿੰਦਾ ਜੀ ਇਹਦਾ?
ਪ੍ਰਾਈਸ ਹੈ 950।
950। ਇਹ ਫਿਰ 30 ਕਿੱਲੋ ਦੀ ਭਰਤੀ ਹੈ ਵੀ ਕਹਿਣ ਨੂੰ ਕਿਲੋ ਹੀ ਪਾਉਣੀ ਹੈ ਇਹ ਪਸ਼ੂ ਨੂੰ ਦਿਨ ਦੇ ਵਿੱਚ?
30 ਕਿਲੋ ਜੀ। ਇਹ ਨਹੀਂ, ਇਹ 2 ਤੋਂ 2.5 ਕਿਲੋ ਸਵੇਰੇ ਤੇ 2 ਤੋਂ 2.5 ਸ਼ਾਮ ਨੂੰ।
5 ਕਿਲੋ ਇਹ ਪਾਉਣੀ ਹੈ ਦਿਨ 'ਚ, 30 ਕਿੱਲੋ ਦੀ ਭਰਤੀ ਹੈ।
ਹਾਂਜੀ ਹਾਂਜੀ ਜੀ ਜੀ।
ਠੀਕ ਹੈ ਜੀ,
ਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਜਿੱਦਾਂ ਕਿਸੇ ਕਾਰਨ ਸਾਡੇ ਤੋਂ ਉਹਨੂੰ ਸੇਵਾ ਨਹੀਂ ਕੀਤੀ ਗਈ, ਡੰਗਰ ਦੀ ਸੇਵਾ ਪੂਰੀ ਨਹੀਂ ਹੋਈ, ਉਹਨੂੰ ਘਾਟ ਰਹਿ ਗਈ, ਫਿਰ ਉਹ ਉਸ ਇੱਕ ਮਹੀਨੇ ਦੇ ਵਿੱਚ ਜਿਹੜਾ ਡਰਾਈ ਪੀਰੀਅਡ ਹੁੰਦਾ ਉਹ ਪੂਰਾ ਉਹਨੂੰ ਕਵਰ ਕਰ ਲੈਂਦਾ।
ਠੀਕ ਹੈ ਜੀ। ਤੇ ਹੋਰ ਆਪਣੇ ਕੋਲੇ ਕਿਹੜੀ ਕਿਹੜੀ ਫੀਡ ਜਾਂ ਜਿਵੇਂ ਆ ਬਿਨੌਲਾ ਖਲ ਪਈ ਹੈ ਹਨਾ ਮੌਜੂਦ ਹੈ?
ਜੀ। ਬਿਨੋਲਾ ਖਲ ਵੀ ਆਂਦੀ ਹੈ ਸਰ ਜੀ ਸਾਡੇ ਕੋਲ ਜੀ।
ਠੀਕ ਹੈ ਜੀ।
ਬਾਕੀ ਕੁਝ ਰਾਅ ਮਟੀਰੀਅਲ ਮਿਲ ਜਾਂਦੇ ਆ।
ਹਾਂਜੀ।
ਹਾਂਜੀ, ਮੇਨ ਫੀਡਾਂ ਇਹੀ ਹੈ ਸਾਡੇ ਕੋਲ, ਅਮੂਲ ਆਂਦੀ ਹੈ ਜੀ, ਅਸੀਸ ਦੀ ਮਿਲ ਜੂਗੀ, ਮੁਰਗੀ ਦਾਣਾ ਮਿਲ ਜੇਗਾ। ਬਾਕੀ
ਮੁਰਗੀ ਦਾਣੇ ਦਾ ਕੀ ਪ੍ਰਾਈਸ ਰਹਿੰਦਾ ਜੀ ਆਪਣੇ ਕੋਲੇ, ਜਿਵੇਂ ਇਹ ਪੋਲਟਰੀ farm ਵਾਸਤੇ ਫੀਡ ਹੁੰਦੀ?
ਇਹ ਸੰਪੂਰਨਾ, ਜੀ ਜੀ ਜੀ, ਸੰਪੂਰਨਾ ਕੰਪਨੀ ਦੀ ਆਂਦੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਪ੍ਰੀ ਸਟਾਰਟਰ, ਸਟਾਰਟਰ, ਗਰੋਵਰ, ਲੇਅਰ ਅਲੱਗ ਸਾਰੀ ਹੁੰਦੀ ਹੈ।
ਤੇ ਇਹਨਾਂ ਦਾ ਪ੍ਰਾਈਜ਼ ਆਪਣੇ ਕੋਲ ਕਿੰਨਾ ਕੁ ਹੁੰਦਾ ਜੀ?
ਪ੍ਰਾਈਸ ਇਹਨਾਂ ਦਾ ਨਾਰਮਲ ਰੇਂਜ ਜਿੱਦਾਂ ਕਿ 1550 ਤੋਂ ਸ਼ੁਰੂ ਹੋ ਜਾਂਦਾ ਹੈ ਤੇ ਇੱਕ ਬੈਸਟ ਫੀਡ ਚ ਆਉਂਦਾ 1300 ਤੋਂ ਬੋਰਾ ਸ਼ੁਰੂ ਹੋ ਜਾਂਦਾ, ਯਾਨੀ 1300 ਤੋਂ ਲੈ ਕੇ ਇਹ ਜਿੱਦਾਂ ਕਿ ਬਲੈਲਰ ਦੀ ਰੇਟ ਪਲੱਸ ਚੱਲ ਜਾਂਦੇ ਆ।
1550। ਹਾਂਜੀ, ਠੀਕ ਹੈ। ਕਹਿਣ ਦਾ ਮਤਲਬ ਆਪਣੇ ਕੋਲੇ ਗਾਈਆਂ, ਮੱਝਾਂ, ਘੋੜੇ, ਮੁਰਗੀਆਂ ਹਨਾ, ਇਹਨਾਂ ਬੱਕਰੀਆਂ ਤੇ ਜੇ ਡੋਗ ਹੁੰਦੇ ਜਿਵੇਂ ਆਪਣੇ ਕੋਲ, ਉਹਨਾਂ ਦਾ ਵੀ ਆਪਣੇ ਫੀਡ ਵਗੈਰਾ ਆਪਣੇ ਕੋਲੇ ਮਿਲ ਜਾਂਦੀ ਹੈ।
ਹਾਂਜੀ, ਬੱਕਰੀਆਂ ਦੀ ਵੀ। ਹਾਂਜੀ, ਡੌਗ ਫੀਡ ਵੀ। ਹਾਂਜੀ ਹਾਂਜੀ ਜੀ ਜੀ ਜੀ। ਆਹ ਬੱਕਰੀਆਂ ਦੇ ਸੈਂਪਲ ਖੁੱਲਾ ਰੱਖਿਆ।
ਠੀਕ, ਇਹ ਬੱਕਰੀਆਂ ਵਾਸਤੇ ਆ।
ਇਹ ਬੱਕਰੀਆਂ ਵਾਸਤੇ ਆ, ਤੁਹਾਨੂੰ ਕੰਪਲੀਟ ਨਿਊਟ੍ਰੀਸ਼ਨ ਇਹਦੇ ਵਿੱਚ ਮਿਲੂਗੀ। ਕਈਆਂ ਨੇ ਜਿੱਦਾਂ farmer ਕਈ ਕਹਿੰਦੇ ਅਸੀਂ ਖੁਦ ਬੱਕਰੀ ਦਾ ਮਾਲ ਤਿਆਰ ਕਰਨਾ ਚਾਹੁੰਦੇ ਆ, ਤੇ ਫਿਰ ਉਹਨਾਂ ਦੇ ਲਈ ਆ ਸਾਡੇ ਕੋਲ ਰਾਅ ਮਟੀਰੀਅਲ ਹੁੰਦਾ ਹੈ, ਜਿਹਦੇ ਵਿੱਚ ਛਿਲਕਾ, ਅਨਾਜ ਜੋ ਵੀ ਮਿਕਸ ਉਹ ਕਰਵਾਉਣਾ ਚਾਹੁੰਦੇ ਆ।
ਠੀਕ ਹੈ ਜੀ। ਅੱਛਾ, ਵੀ ਜਿਹੜੇ ਬੰਦੇ ਨੇ ਫੀਡ ਘਰੇ ਤਿਆਰ ਕਰਨੀ ਹੈ, ਆਪਣੇ ਕੋਲੇ ਮਟੀਰੀਅਲ ਸਾਰਾ ਹੀ ਮਿਲ ਜਾਣਾ।
ਜੀ ਜੀ ਜੀ
ਆਪਣੇ ਕੋਲੇ ਆ ਜੇ ਤੇ ਸਾਰਾ ਜਿਹੜਾ ਰੋ ਮਟੀਰੀਅਲ ਹੁੰਦਾ, ਆਪਦੀ ਭਾਵੇਂ ਕਿਤੋਂ ਮਰਜ਼ੀ ਫੀਡ ਤਿਆਰ ਕਰਵਾਵੇ।
ਜੀ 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 ਜੀ।
ਤੇ ਬਾਈ ਬੱਕਰੀਆਂ ਵਾਲੀ ਫੀਡ ਦਾ ਪ੍ਰਾਈਸ ਕਿਹੜਾ ਜਿਹੜਾ ਤੁਸੀਂ ਸੈਂਪਲ ਵਿਖਾਇਆ ਸੀ?
ਇਹ 1000 ਰੁਪਏ ਦਾ 25 ਕਿਲੋ ਕਿਲੋ ਦਾ ਤੋੜਾ ਆ ਇਹ।
1000 ਰੁਪਏ ਦਾ 25 ਕਿੱਲੋ ਹੈ।
ਹਾਂਜੀ, ਇਹਦੇ ਵਿੱਚ ਮਲਟੀ ਗ੍ਰੇਨ ਆ, ਮੌਸਮ ਦੇ ਆਧਾਰ ਦੇ ਉੱਤੇ ਇਹਦੇ ਵਿੱਚ ਤੇਲ ਪਾਏ ਜਾਂਦੇ ਆ।
ਠੀਕ ਹੈ, ਇਹਦੇ ਵਿੱਚ ਕੀ ਕੁਛ ਉਵੇਂ ਹੁੰਦਾ ਜੇ ਆਪਾਂ ਉੱਤੋਂ ਤੋਂ ਵੀ?
ਇਹ ਵੀ ਐਨੀਮਲ ਨਿਊਟ੍ਰੀਸ਼ਨ ਦਾ ਜਿਹੜੀ ਕੰਪਨੀ ਆ ਨਾ ਆਪਣੇ ਸਨੀ ਦੁਰਾਏ ਵਾਲੇ, ਉਹਨਾਂ ਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ ਉੱਥੋਂ ਹੀ ਆਉਂਦੀ ਹੈ। ਬਹੁਤ ਸੋਹਣਾ ਰਿਜ਼ਲਟ ਆ ਰਿਹਾ। ਬੱਕਰੀ ਜਿਹੜੀ ਵੀ ਸਟੇਜ ਤੇ ਹੋਵੇ, ਤੁਸੀਂ ਉਹਨੂੰ ਦੇ ਸਕਦੇ ਹੋ।
ਕਿਸੇ ਵੀ ਸਟੇਜ ਤੇ ਬੱਕਰੀ ਆਪਣੀ ਹੋਵੇ।
ਜੀ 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 ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੈ ਜਿਹੜੇ ਪਸ਼ੂਆਂ ਨੂੰ ਆਪਾਂ ਖਾਣ ਵਾਸਤੇ ਦਿੰਦੇ ਆ, ਜਾਂ ਕੋਈ ਤੇਲ ਵਗੈਰਾ, ਕੋਈ ਦਵਾਈਆਂ ਵਗੈਰਾ ਹਨਾ?
ਇਸ ਤੋਂ ਇਲਾਵਾ ਤੁਹਾਨੂੰ multi vitamin supplement, mineral mixture, buffer, toxin, yeast, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਅਵੇਲੇਬਲ ਹੋ ਜਾਣਗੀਆਂ, ਜੋ ਇੱਕ ਡੇਅਰੀ farmer ਦੀ ਬੇਸਿਕ ਨੀਡ ਆ।
ਹਾਂਜੀ, ਠੀਕ ਹੈ ਜੀ।
ਹੁਣ ਜਿੱਦਾਂ ਕਈ ਡੇਅਰੀ farmer ਆਪਣੇ ਨੇ, ਉਹ ਨਾਰਮਲ ਇਕੱਲੇ ਪੱਠੇ ਹੀ ਚਾਰੇ ਤੇ ਕੰਮ ਕਰਦੇ ਆ।
ਠੀਕ ਹੈ ਜੀ। ਹਾਂਜੀ
ਜੇ ਉਹਨਾਂ ਨਾਲ ਆਪਾਂ ਗੱਲ ਕਰੀਏ ਕਿ ਮਿੱਠਾ ਸੋਡਾ ਜਾਂ ਬਫਰ ਜਾਂ ਯੀਸਟ ਪਾਓ, ਉਹਨਾਂ ਨੂੰ ਖੁਦ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਬਾਰੇ ਕਿ ਕਿਉਂ ਜ਼ਰੂਰੀ ਆ।
ਹਾਂਜੀ
ਮਤਲਬ ਥੋੜੀ ਡੋਜ਼ ਸਾਰੇ ਦਿਨ ਲਈ, ਕਹਿਣ ਦਾ ਭਾਵ ਯੀਸਟ 5 ਤੋਂ 10 ਗ੍ਰਾਮ ਦੀ ਮਾਤਰਾ ਇੱਕ ਡੰਗਰ ਲਈ ਬਹੁਤ ਹੁੰਦੀ ਹੈ, ਤੇ ਬਫਰ ਪਾਣਾ ਜ਼ਰੂਰੀ ਆ, ਜੇ ਆਪਣਾ ਟੌਕਸਿਨ ਪਾਣੇ ਜ਼ਰੂਰੀ ਹੈ।
ਹਾਂਜੀ ਹਾਂਜੀ,
ਮਤਲਬ ਇਹ ਥੋੜੀਆਂ ਥੋੜੀਆਂ ਮਾਤਰਾ ਦੇ ਨਾਲ ਉਹਦਾ ਰਿਊਮਨ ਸਹੀ ਰਹਿੰਦਾ ਆ, ਡੰਗਰ ਹੈਲਦੀ ਰਹਿੰਦਾ ਆ, ਪਾਚਨ ਕਿਰਿਆ ਸਹੀ ਰਹਿੰਦੀ ਆ, ਉਹਦੇ ਨਾਲ ਓਨਾ ਹੀ ਸਾਨੂੰ ਜ਼ਿਆਦਾ ਰਿਜ਼ਲਟ ਮਿਲਦਾ ਹੈ। ਕੰਪਨੀ ਦੀ Dog feed.
ਠੀਕ ਹੈ ਜੀ। ਹਾਂਜੀ,
ਹਾਂਜੀ, ਯਾਨੀ ਡੌਗ ਦੇ ਰਿਲੇਟਡ ਵੀ ਸਮਾਨ ਸਾਡੇ ਕੋਲ ਅਵੇਲੇਬਲ ਆ, ਜਿੱਦਾਂ ਕਿ ਫੀਡ ਹੋ ਗਈ, ਬਿਸਕਿਟ ਹੋ ਗਏ, ਤੇ ਇਹਨਾਂ ਦੇ ਲਈ ਪਟੇ, ਸੰਗਲੀਆਂ, ਅਸੈਸਰੀ, ਬੇਸਿਕ ਅਸੈਸਰੀ ਜੋ ਰਿਕੁਆਇਰਮੈਂਟ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਵਿੱਚ ਹੀ ਘੋੜਿਆਂ ਦੀ ਅਸੈਸਰੀ ਹੈ।
ਹਾਂਜੀ ਹਾਂਜੀ, ਆ ਜਿਵੇਂ ਕਾਠੀਆਂ ਉੱਤੇ ਪਈਆਂ ਹਨਾ।
ਹਾਂਜੀ, ਕਾਠੀਆਂ ਪਈਆਂ ਆ, ਗੱਦੀ ਮਿਲ ਜੂਗੀ, ਇਹਨਾਂ ਦੇ ਸਿਰ ਦੇ ਹਾਲ ਮਿਲ ਜੂਗੇ ਜੀ, ਅਲੱਗ-ਅਲੱਗ।
ਠੀਕ ਹੈ ਜੀ। ਹੂੰ,
ਤੇ ਪਲੱਸ ਇਹਦੇ ਨਾਲ ਹੀ ਸਾਡੇ ਕੋਲ ਵਾਈਲਡ ਰੇਂਜ ਮਿਨਰਲ ਦੀ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਜਿੱਦਾਂ ਕਿ ਇਸ ਟਾਈਮ ਕਲੋਜ਼ੀਮਸ ਹੈ ਕੈਰਸ ਕੰਪਨੀ ਦਾ, ਇਹ ਕਲੋਜ਼ਅਪ ਪੀਰੀਅਡ ਦੇ ਲਈ ਹੁੰਦਾ ਹੈ, ਟ੍ਰਾਂਜੀਸ਼ਨ ਪੀਰੀਅਡ ਲਈ।
ਠੀਕ ਹੈ। ਹਾਂਜੀ,
ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਆ ਰਿਹਾ, ਸੂਣ ਤੋਂ ਮਹੀਨਾ ਪਹਿਲਾਂ ਦਿੱਤਾ ਜਾਂਦਾ।
ਵੀ ਇਹ ਜਿਹੜਾ ਮਿਨਰਲ ਹੈ ਆਪਾਂ ਨੂੰ ਪਸ਼ੂ ਨੂੰ ਸੂਣ ਤੋਂ ਮਹੀਨਾ ਪਹਿਲਾਂ ਦੇਣਾ ਇਹਦਾ।
ਜੀ ਜੀ, ਕਿਉਂਕਿ ਜਿਹੜੇ ਨਾਰਮਲ ਮਿਨਰਲ ਮਿਕਸਚਰ ਹੁੰਦੇ ਆ, ਉਹ ਸੂਣ ਤੋਂ ਪਹਿਲਾਂ ਆਪਾਂ ਨਹੀਂ ਦੇ ਸਕਦੇ, ਉਹ ਬੰਦ ਕੀਤੇ ਜਾਂਦੇ।
ਹਾਂਜੀ ਹਾਂਜੀ
ਫਿਰ ਸੂਣ ਤੋਂ ਪਹਿਲਾਂ ਸਪੈਸ਼ਲ ਜਿਹੜੇ ਹੁੰਦੇ ਆ ਉਹ ਪ੍ਰੋਡਕਟ ਦਿੱਤੇ ਜਾਂਦੇ, ਜਿਹੜਾ ਕਿ ਟ੍ਰਾਂਜੀਸ਼ਨ ਯਾਨੀ ਛਿਲੇ ਤੇ ਕੰਮ ਕਰਦਾ ਆ ਕਿ ਬੱਚੇ ਦਾ ਵਿਕਾਸ ਹੋਣਾ, ਬੱਚੇਦਾਨੀ ਨੂੰ ਹੈਲਦੀ ਰੱਖਦਾ, ਡੰਗਰ ਨੂੰ ਵੀ ਹੈਲਦੀ।
ਹਾਂਜੀ,
ਸੂਣ ਤੋਂ ਬਾਅਦ ਬੱਚੇਦਾਨੀ ਅੱਗੇ ਜਿੱਦਾਂ ਕਹਿੰਦੇ ਗੰਢਾਂ ਵਾਲੀ ਜੇਰ ਆ ਗਈ, ਉਹ ਮਾੜੀ ਹੁੰਦੀ, ਉਹ ਨਹੀਂ ਆਣੀ ਚਾਹੀਦੀ।
ਹਾਂਜੀ,
ਉਹਦੇ ਉੱਤੇ ਕੰਮ ਕਰਦਾ ਕਿ ਸਾਫ਼ ਸੁਥਰੀ ਜੇਰ ਨਿਕਲੇ ਤੇ ਬਾਅਦ 'ਚ ਬੱਚੇਦਾਨੀ ਆਪਣੀ ਜਗ੍ਹਾ ਤੇ ਜਲਦੀ ਆਵੇ। ਇਹ ਸਰ ਜੀ ਮਿਨਰਲ ਮਿਕਸਚਰ ਹੈ ਹੈਸਟਰ ਕੰਪਨੀ ਦਾ, ਰੈਪਰੋ ਪਲੱਸ ਗੋਲਡ।
ਠੀਕ ਹੈ ਜੀ। ਹਾਂਜੀ, ਇਹਦਾ ਕੰਮ ਕੀ ਹੁੰਦਾ ਬਾਈ ਜੀ?
ਇਹ ਕੰਪਲੀਟ ਬਾਡੀ ਦੇ ਉੱਤੇ ਕੰਮ ਕਰਦਾ ਹੈ, ਸਰੀਰ ਦੇ ਜਿੰਨੀ ਨਿਊਟ੍ਰੀਸ਼ਨ ਦੀ ਘਾਟ ਪੈਂਦੀ ਆ ਉਹਨਾਂ ਦੀ ਪੂਰਤੀ ਕਰਦਾ ਹੈ।
ਹਾਂਜੀ, ਠੀਕ ਹੈ ਜੀ।
ਬੱਚੇਦਾਨੀ ਦੇ ਰਿਲੇਟਡ, ਚਮੜੀ ਦੇ ਰਿਲੇਟਡ, ਖੁਰਾਂ ਦੇ ਰਿਲੇਟਡ, ਹੋਰ ਅੰਦਰਲੇ ਜਿੰਨੇ ਵੀ ਆਰਗਨ ਆ ਉਹਨਾਂ ਨੂੰ ਸਾਂਭਣ ਨੂੰ, ਯਾਨੀ ਕੰਪਲੀਟ ਪੈਕ ਆ ਮਿਨਰਲ ਮਿਕਸਚਰ ਦਾ।
ਤੇ ਇਹਦਾ ਪ੍ਰਾਈਜ਼ ਆਪਣੇ ਕੋਲੇ ਕਿੰਨਾ ਕੁ ਰਹਿੰਦਾ?
ਇਹਦਾ ਪ੍ਰਾਈਸ ਤੁਹਾਨੂੰ ਬੈਸਟ ਰੇਟ ਜਿਹੜਾ ਮਿਲ ਜਾਏਗਾ, ਇਹ 1100 ਰੇਂਜ ਮਿਲ ਜਾਏਗਾ।
ਤੇ 5 ਕਿੱਲੋ ਦੀ ਪੈਕਿੰਗ ਹੁੰਦੀ ਹੈ ਜੀ ਇਹਦੀ?
ਇਹ 5 ਕਿਲੋ ਪੈਕਿੰਗ ਹੀ ਆਉਂਦੀ।
ਠੀਕ ਹੈ, ਕੋਈ ਮੰਗਵਾਉਣਾ ਚਾਹੁੰਦਾ ਹੋਵੇ ਡੇਅਰੀ farmer ਆਪਣੇ ਤੋਂ ਆਪਾਂ ਭੇਜ ਦਿੰਦੇ ਹਾਂ, ਹਨਾ?
ਜੀ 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 ਜੀ
ਤੇ ਇਸ ਤੋਂ ਇਲਾਵਾ ਜਿਵੇਂ ਆਪਾਂ ਆਹ ਵੇਖੀ ਜਾਂਦੇ ਬਾਈ ਜੀ, ਇਹ ਆਪਣੇ ਮੁਰਗੀਆਂ ਵਾਸਤੇ ਆ।
ਜੀ ਜੇ ਮੁਰਗੀਆਂ ਵਾਸਤੇ ਹੈ ਇਹ ਗਰੋ ਗੋਲਡ, ਯਾਨੀ ਬੂਸਟਰ ਹੁੰਦੇ ਆ, ਮਲਟੀ ਵਿਟਾਮਿਨ ਪਾਊਡਰ ਫਾਰਮ ਦੇ ਵਿੱਚ ਆਉਂਦਾ ਹੈ।
ਠੀਕ ਹੈ, ਇਹ ਗਰੋਥ ਵਾਸਤੇ ਆ ਮੁਰਗੀਆਂ ਦੇ।
ਜੀ, ਇਹ ਗਰੋਥ ਵਾਸਤੇ ਹੈ, ਕੰਪਲੀਟ ਗਰੋਥ ਵਾਸਤੇ ਹੈ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਕੀ ਚੀਜ਼ ਹੈ ਜੀ?
ਇਹ ਅਮੂਲ ਕੰਪਨੀ ਦਾ ਸੁੱਕਾ ਦੁੱਧ ਹੈ ਜੀਵਨ ਨਾਮ ਤੋਂ, ਕਿ ਮਿਲਕ ਰਿਪਲੇਸਰ ਜਿਹਨੂੰ ਕਹਿੰਦੇ ਆ।
ਵੀ ਇਹ ਬੱਚੀਆਂ ਨੂੰ ਜਾਂ ਬੱਚਿਆਂ ਨੂੰ ਮਿਲਕ ਉਵੇਂ ਦੇਣ ਵਾਸਤੇ।
ਇਹਦੀ ਬਹੁਤ ਡਿਮਾਂਡ ਸੋਹਣੀ ਚੱਲਦੀ। ਹਾਂਜੀ ਹਾਂਜੀ, ਮਤਲਬ ਜਿੱਦਾਂ ਕਿ ਅੱਜ ਦੀ ਡੇਟ ਦੇ ਵਿੱਚ ਦੁੱਧ ਦਾ ਤੁਹਾਨੂੰ ਵੀ ਪਤਾ ਪ੍ਰਾਈਸ ਕੀ ਚੱਲਦਾ ਪਿਆ ਆ, ਤੇ ਉਹ ਦੁੱਧ ਆਪਾਂ ਸੇਲ ਕਰ ਸਕਦੇ ਆ ਜੋ ਮਦਰ ਮਿਲਕ ਆਪਾਂ ਨੂੰ ਗਾਵਾਂ ਮੱਝਾਂ ਤੋਂ ਮਿਲਦਾ, ਤੇ ਉਹਨਾਂ ਨੂੰ ਬੱਚਿਆਂ ਨੂੰ ਤਿਆਰ ਕਰਨ ਲਈ ਆਪਾਂ ਰਿਪਲੇਸਰ ਦੇ ਸਕਦੇ ਹਾਂ।
ਹਾਂਜੀ। ਅੱਛਾ, ਇਹ ਰਿਪਲੇਸਰ ਦਾ ਕੰਮ ਕਰਦਾ।
ਸਾਡੇ ਕੋਲ ਜੀ ਇਹ ਰਿਪਲੇਸਰ ਆ, ਸਾਡੇ ਕੋਲ ਦੋ ਤਰ੍ਹਾਂ ਦਾ ਆਉਂਦਾ, ਇੱਕ ਸਰਵਲ ਕੰਪਨੀ ਦਾ ਤੇ ਇੱਕ ਇਹ ਅਮੂਲ ਕੰਪਨੀ ਦਾ।
ਹਾਂਜੀ। ਤੇ ਇਹਦਾ ਪ੍ਰਾਈਜ਼ ਕਿੰਨਾ ਕੁ ਰਹਿੰਦਾ ਜੀ?
ਇਹ 1000 ਰੁਪਏ ਦਾ ਬੈਗ ਹੈ।
ਇਹ 5 ਕਿੱਲੋ ਦਾ ਜੀ?
ਹਾਂਜੀ, 5 ਕਿਲੋ ਦਾ ਥੈਲਾ, ਯਾਨੀ ਮੰਨ ਕੇ ਚੱਲੋ ਸਾਰਾ ਜਦੋਂ ਦੁੱਧ ਤੁਸੀਂ ਤਿਆਰ ਕਰਕੇ ਆਪਣੀ ਕੱਟੀ ਵੱਛੀ ਨੂੰ ਪਿਲਾਉਂਦੇ ਹੋ ਤੇ ਉਹ ਸਾਰਾ ਇਹ 20 ਰੁਪਏ ਕਾਸਟ ਇੱਕ ਐਨੀਮਲ ਨੂੰ ਲੀਟਰ।
ਨਹੀਂ, ਇਸ ਤੋਂ ਆਪਾਂ ਕਿੰਨਾ ਕੁ ਦੁੱਧ ਤਿਆਰ ਕਰ ਸਕਦੇ ਹਾਂ?
ਇਹਦੇ ਤੋਂ ਮੰਨ ਕੇ ਚੱਲੋ ਤੁਸੀਂ ਹੁਣ 5 ਕਿਲੋ ਤੋਂ 50 ਕਿਲੋ ਦੁੱਧ।
ਅੱਛਾ, 5 ਕਿੱਲੋ ਤੋਂ 50 ਕਿੱਲੋ ਦੁੱਧ ਆਪਾਂ ਤਿਆਰ ਕਰ ਸਕਦੇ ਹਾਂ।
ਹਾਂਜੀ, ਯਾਨੀ ਇਹਦੀ ਡੋਜ਼ ਜਿਹੜੀ ਹੈਗੀ ਆ ਦੁੱਧ ਦੇ ਵਿੱਚ ਪਾਉਣ ਦੀ, ਇਹਦੀ ਯਾਨੀ 100 ਗ੍ਰਾਮ ਦੀ ਡੋਜ਼ ਲੀਟਰ ਦੇ ਵਿੱਚ ਪੈਣੀ।
ਲੀਟਰ ਦੇ ਵਿੱਚ, ਲੀਟਰ ਦੇ ਵਿੱਚ 100 ਗ੍ਰਾਮ ਪੈ ਜਾਣਾ ਤੇ 1 ਲੀਟਰ ਦੁੱਧ ਤਿਆਰ ਹੋ ਜਾਊਗਾ, ਹਨਾ?
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆਹ ਜਿਹੜੀਆਂ ਬਾਈ ਜੀ ਕਿੱਟਾਂ ਪਈਆਂ ਹਨਾ, ਇਹ ਆਪਾਂ ਗੱਲ ਕਰੀ ਸੀ ਇਹਦੀ, ਇਹ ਹੈਗੀ ਆ ਉਹਦੇ ਵਾਸਤੇ ਹਨਾ, ਪਸ਼ੂ ਦਾ ਸੂਆ ਚੈੱਕ ਕਰਨ ਵਾਸਤੇ ਵੀ ਪਸ਼ੂ ਗੱਭਣ ਹੈ ਜਾਂ ਨਹੀਂ।
ਜੀ ਹਾਂਜੀ
ਇਹਦਾ ਆਪਣੇ ਕੋਲੇ ਕਿੰਨਾ ਕੁ ਪ੍ਰਾਈਜ਼ ਰਹਿੰਦਾ ਤੇ ਕੋਈ ਮੰਗਵਾ ਸਕਦਾ ਇਹਨੂੰ ਵੀ?
ਹਾਂਜੀ ਹਾਂਜੀ, ਇਹ 300 ਰੁਪਏ ਦੀ ਇੱਕ ਕਿੱਟ ਆ ਤੇ ਤੁਸੀਂ ਜੇ ਜਿੱਥੇ ਵੀ ਕਹੋਗੇ ਉੱਥੇ ਤੁਹਾਨੂੰ ਡਿਲੀਵਰ ਹੋ ਜੂਗੀ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਜਿਹੜੀ ਇੱਕ ਆਹ ਕਿੱਟ ਪਈ ਆ ਆਪਣੇ ਕੋਲੇ?
ਇਹ ਹਾਂਜੀ, ਇਹ 25 ਪੀਸ ਦੀ ਕਿੱਟ ਆ। ਇਹ ਬਰੂਸੇਲਾ ਟੈਸਟਿੰਗ ਕਿੱਟ ਆ ਕਿ ਯਾਨੀ ਜੇ ਆਪਣੇ ਡੰਗਰ ਤੇ ਆਪਣਾ ਕੋਈ farm ਆਪਾਂ ਚਾਹੁੰਦੇ ਹਾਂ ਆਪਣੇ ਡੰਗਰਾਂ ਨੂੰ ਇੱਕ ਵਾਰੀ ਚੈੱਕ ਕਰ ਲਈਏ ਕਿਸੇ ਨੂੰ ਬਰੂਸੀਲੋਸਿਸ ਦੀ ਬਿਮਾਰੀ ਤੇ ਨਹੀਂ, ਪ੍ਰੋਬਲਮ ਤੇ ਨਹੀਂ, ਫਿਰ 25 ਕਿੱਟ ਦੀ ਇੱਕ ਪੈਕ ਆਂਦਾ ਆ, ਇਹ ਤੁਸੀਂ ਆਪਣੇ farm ਤੇ ਟੈਸਟ ਕਰ ਸਕਦੇ ਹੋ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਵੀ 25 ਗਾਈਆਂ ਇਹਦੇ ਨਾਲ ਆਪਾਂ ਟੈਸਟ ਕਰ ਸਕਦੇ ਹਾਂ।
25 ਗਾਈਆਂ, ਹਾਂਜੀ ਹਾਂਜੀ।
300 ਰੁਪਿਆ ਪ੍ਰਾਈਸ ਦੱਸਿਆ ਨਾ ਤੁਸੀਂ ਇੱਕ?
ਸਿੰਗਲ ਦਾ, ਸਿੰਗਲ ਟੈਸਟ ਦਾ 300 ਰੁਪਈਆ ਪ੍ਰਾਈਸ ਪੈ ਜਾਂਦਾ।
ਹਾਂਜੀ, ਸਿੰਗਲ ਦਾ।
ਜੇ ਤੁਸੀਂ ਇਕੱਠਾ ਪੈਕ ਲੈਂਦੇ ਹੋ 800 ਰੇਂਜ ਰਹਿ ਜਾਂਦਾ ਆ ਜੀ।
ਠੀਕ ਹੈ ਜੀ। ਤੇ ਇਹਦੇ ਨਾਲ ਨਾਲ ਇੱਕ ਆਪਾਂ ਤੁਹਾਨੂੰ ਹੋਰ ਕਿੱਟ ਦਿਖਾਉਣੇ ਆ, ਮਸਟੈਟਸ ਟੈਸਟ ਕਿੱਟ। ਇਹ ਮਸਟੈਟਸ ਚੈੱਕ ਕਰਨ ਵਾਸਤੇ ਕਿੱਟ ਹੁੰਦੀ ਹੈ ਬਾਈ ਜੀ। ਇਹਦਾ ਕੀ ਪ੍ਰਾਈਸ ਰਹਿੰਦਾ? ਵੈਂਸਨ ਕੰਪਨੀ ਦੀ ਇਹ ਕਿੱਟ ਹੈ।
ਇਹ 500 ਦੀ ਰੇਂਜ 'ਚ ਰਹਿ ਜਾਂਦੀ ਹੈ ਸਰ ਜੀ।
ਤੇ ਕਿੰਨੇ ਪਸ਼ੂ ਆਪਾਂ ਇਹਦੇ ਨਾਲ ਚੈੱਕ ਕਰ ਸਕਦੇ ਹਾਂ ਜੀ?
ਇਹਦੇ ਨਾਲ ਕਾਫੀ ਯਾਨੀ ਇਹਦੇ ਵਿੱਚ ਜਿਹੜਾ ਰੀਜੈਂਟ ਹੁੰਦਾ ਅੱਧਾ ਲੀਟਰ ਦਾ ਆਪਾਂ ਨੂੰ ਰੀਜੈਂਟ ਮਿਲਦਾ ਆ, ਕਿ ਉਹਦੇ ਨਾਲ ਤੁਸੀਂ ਜਿੰਨੀ ਤੁਹਾਡੀ ਵਰਤੋਂ ਆ, ਵਰਤੋਂ ਦੇ ਆਧਾਰ ਤੇ ਆਪਾਂ ਕਿੰਨੇ ਐਨੀਮਲ ਟੈਸਟ ਕਰ ਲੈਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਵੇਂ ਆਹ ਵੇਖੀ ਜਾਂਦੇ ਆਪਾਂ, ਇਹ ਡਿਪ ਥਣਾਂ ਨੂੰ ਡਿਪ ਕਰਨ ਵਾਲੀ ਦਵਾਈ ਹੈ, ਹਨਾ ਜੀ?
ਹਾਂਜੀ ਜੀ, ਇੱਕ ਇਹ ਆਂਦੀ ਆ ਜੀ ਸਾਡੇ ਕੋਲ, ਇਹ ਪ੍ਰੀ ਡਿਪ ਆਂਦੀ ਆ, ਮਤਲਬ ਧਾਰ ਚੋਣ ਤੋਂ ਪਹਿਲਾਂ ਡਿਸਇਨਫੈਕਸ਼ਨ ਕਰਨ ਲਈ। ਇਹ ਫੋਮ ਕੱਪ ਦੇ ਲਈ ਵਰਤੀ ਜਾਂਦੀ ਹੈ।
ਠੀਕ ਹੈ ਜੀ।
ਫੋਮ ਕੱਪ ਯਾਨੀ ਜਿੱਦਾਂ ਫੋਮ ਥਣਾਂ ਨੂੰ ਆਪਾਂ ਲਾਈ ਦੀ ਹੈ ਝੱਗ ਬਣਾ ਕੇ, ਇਹ ਉਹਦੇ ਲਈ ਵਰਤੀ ਜਾਂਦੀ ਆ।
ਹੂੰ ਹੂੰ ਹੂੰ
ਉਹ ਤੋਂ ਬਾਅਦ ਧਾਰ ਚੋਣ ਤੋਂ ਬਾਅਦ ਜਿਹੜੀ ਵਰਤ ਹੁੰਦੀ ਹੈ, ਇਹ ਚੀਜ਼ ਵਰਤ ਹੁੰਦੀ ਪੋਸਟ ਟਾਈਮ ਤੇ ਵੈਨੋਗਾਰਡ, ਯਾਨੀ ਧਾਰ ਚੋਣ ਤੋਂ ਬਾਅਦ machine ਲਾ ਲਈ ਜਾਂ ਹੱਥਾਂ ਨਾਲ ਧਾਰ ਚੋਣ ਤੋਂ ਬਾਅਦ ਇਹਨੂੰ ਡਿਪ ਕਰ ਦਿੱਤਾ ਜਾਂਦਾ ਹੈ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਕਿੰਨਾ ਕੁ ਰਹਿੰਦਾ ਜੀ ਆਪਣੇ ਕੋਲੇ?
ਇਹਨਾਂ ਦਾ 450।
450 ਰੁਪਏ ਪ੍ਰਾਈਜ਼ ਹੈ।
ਹਾਂਜੀ
ਠੀਕ ਹੈ ਜੀ। ਤੇ ਇਹ ਸੀਗੀ ਜੀ ਆਪਣੀ ਅੱਜ ਵਾਲੀ ਵੀਡੀਓ। ਬਾਕੀ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਪਏ ਆ ਇੱਥੇ, ਤੁਸੀਂ ਇੱਧਰ ਵੇਖ ਸਕਦੇ ਹੋ। ਲਗਭਗ ਟੋਟਲ ਪ੍ਰੋਡਕਟ ਜਿਹੜੇ A to Z ਕਿਸੇ ਵੀ ਜਾਨਵਰ ਦੇ, ਤੇ ਉਹ ਆਪਾਂ ਨੂੰ ਇਸ ਸ਼ੋਪ ਤੋਂ ਮਿਲ ਜਾਣਗੇ।
ਹਾਂਜੀ, ਇਹ ਬਾਹਰਲਾ ਪ੍ਰੋਡਕਟ ਆ,
ਜਾਨਵਰਾਂ ਦੀ ਗੱਲ ਕਰੀਏ ਆਪਾਂ, ਗਾਈਆਂ ਦੀ, ਮੱਝਾਂ ਦੀ, ਘੋੜਿਆਂ ਦੀ, ਮੁਰਗੀਆਂ ਦੀ, ਡੌਗਸ ਵਾਸਤੇ ਕੋਈ ਵੀ ਚੀਜ਼ਾਂ, ਕੋਈ ਵੀ ਮਿਨਰਲ ਹੈ, ਫੀਡ ਹੈ, ਕੋਈ ਦਵਾਈ ਹੈ, ਹਨਾ, ਆਪਾਂ ਨੂੰ ਇਸ ਸ਼ੋਪ ਦੇ ਉੱਤੋਂ ਮਿਲ ਜੂਗੀ।
ਆਹ ਪ੍ਰੋਡਕਟ।
ਜੇ ਕਿਸੇ ਵੀਰ ਨੇ ਇਹ ਸਮਾਨ ਮੰਗਵਾਉਣਾ ਹੋਵੇ ਤਾਂ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦਾ ਹੈ। ਬਾਈ ਜੀ, ਇਹ ਕੀ ਚੀਜ਼ਾਂ?
ਇਹ ਇੰਟਰਾਹੂਫ ਕੰਪਨੀ ਦਾ ਬੈਟਰ ਪ੍ਰੋਡਕਟ ਹੈ, ਸਭ ਤੋਂ ਉੱਪਰਲਾ, ਮਤਲਬ ਖੁਰਾਂ ਦੇ ਰਿਲੇਟਡ, ਸਿੰਗ ਦੇ ਰਿਲੇਟਡ ਜੇ ਕਿਸੇ ਡੰਗਰ ਨੂੰ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਉਹਦੇ ਤੇ ਇਹ ਕੰਮ ਕਰਦਾ ਆ।
ਪ੍ਰੋਬਲਮ ਆਉਂਦੀ ਹੈ। ਠੀਕ ਹੈ ਜੀ। ਤੇ ਇਹਦਾ ਕੀ ਪ੍ਰਾਈਸ ਰਹਿੰਦਾ ਜੀ ਆਪਣੇ ਕੋਲੇ?
ਹਾਂਜੀ, ਇਹ ਲਾਸਟ ਪ੍ਰਾਈਸ ਜਿਹੜਾ ਤੁਹਾਨੂੰ ਲੱਗੇਗੀ 2650 ਰੁਪਏ ਦੀ ਇਹ ਲੱਗੇਗੀ ਤੇ 4400 ਦੀ ਰੇਂਜ ਦੇ ਵਿੱਚ ਇਹ ਜੈਲ ਆ।
ਠੀਕ ਹੈ ਜੀ।
ਤੇ ਇਹ ਟੇਪ ਆ, ਅਡੈਸਿਵ ਟੇਪ ਹੁੰਦੀ ਆ ਕਿ ਖੁਰ ਨੂੰ ਰਿਪੇਅਰ ਕਰਕੇ ਉਹਨੂੰ ਰੈਪ ਕਰਨ ਲਈ ਜੀ।
ਠੀਕ ਹੈ ਜੀ। ਵੀ ਉਹਨੂੰ ਰਿਪੇਅਰ ਕਰਕੇ ਉੱਤੇ ਲਪੇਟਣ ਵਾਸਤੇ।
ਇਹ ਯੂਨੀਕ ਪ੍ਰੋਡਕਟ ਹੈ, ਈਜ਼ੀਲੀ ਅਵੇਲੇਬਲ ਕਿਤੇ ਵੀ ਨਹੀਂ ਹੁੰਦੇ ਇਹ। ਤੇ ਇਹ ਹੈ ਥੋੜ੍ਹੇ ਜਿਹੇ ਕਾਸਟਲੀ, ਬਟ ਇਹਨਾਂ ਦਾ ਰਿਜ਼ਲਟ ਇੰਨਾ ਸੋਹਣਾ ਆ ਕਿ ਕੋਈ ਵੀ ਪ੍ਰੋਬਲਮ ਆਉਂਦੀ ਹੈ ਸਿੰਗ ਜਾਂ ਖੁਰ ਨੂੰ, ਇਹ ਹੈਂਡਲ ਕਰਦਾ
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਵੀ ਪਸ਼ੂ ਦੇ ਖੁਰ ਜਾਂ ਸਿੰਗ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ, ਉਹਦੇ ਵਾਸਤੇ ਆ ਪ੍ਰੋਡਕਟ ਬਾਈ ਹੋਰੀ ਲੈ ਕੇ ਆਏ। ਬਹੁਤ ਹੀ ਯੂਨੀਕ ਪ੍ਰੋਡਕਟ ਹੈ ਇਹ, ਆਪਾਂ ਨੂੰ ਕਿਤੇ ਦੇਖਣ ਨੂੰ ਮਿਲਦਾ ਨਹੀਂ, ਮੈਂ ਵੀ ਪਹਿਲੀ ਵਾਰੀ ਵੇਖਿਆ। ਇਹਦੇ ਵਿੱਚ ਜੈਲ ਹੈ, ਹਨਾ ਬਾਈ ਜੀ? ਇਹ ਸਪਰੇਅ ਹੈ ਤੇ ਆਹ ਪੱਟੀ ਹੈ, ਇਹ ਵੀ ਉੱਤੇ ਉਹਨੂੰ ਲਪੇਟਣ ਵਾਸਤੇ।
ਜੀ ਸਰ। ਇਹ ਸਪਰੇਅ ਹੈ, ਇਹ ਤੇ ਪੱਟੀ ਹੈ। ਹਾਂਜੀ, ਇਹਦੀ ਡਿਟੇਲ ਸਾਰੀ ਇੱਧਰ ਮੈਂਸ਼ਨ ਕੀਤੀ ਹੈ।
ਠੀਕ ਹੈ ਜੀ। ਡਿਟੇਲ ਤੁਸੀਂ ਵੀਡੀਓ ਨੂੰ ਰੋਕ ਕੇ ਵੀ ਦੇਖ ਸਕਦੇ ਹੋ। ਬਾਕੀ ਨੰਬਰ ਬਾਈ ਜੀ ਹੋਰਾਂ ਦਾ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਜੇ ਕਿਸੇ ਨੂੰ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਕਾਲ ਕਰਕੇ ਵੀ ਗੱਲ ਕਰ ਸਕਦਾ। ਤੇ ਇੱਧਰ ਆਪਾਂ ਪ੍ਰੋਡਕਟ ਵੇਖ ਸਕਦੇ ਹਾਂ, ਸਾਰੇ ਜਾਨਵਰਾਂ ਦੇ ਰਿਲੇਟਡ ਪ੍ਰੋਡਕਟ ਆਪਾਂ ਨੂੰ ਇੱਕ ਹੀ ਸ਼ੋਪ ਦੇ ਉੱਤੋਂ ਮਿਲ ਜਾਣਗੇ। ਸ਼ੋਪ ਦੀ ਲੋਕੇਸ਼ਨ ਆਪਾਂ ਤੁਹਾਨੂੰ ਦੱਸੀ ਹੈ, ਇੱਕ ਵਾਰੀ ਬਾਈ ਜੀ ਤੋਂ ਹੋਰ ਪੁੱਛ ਲੈਂਦੇ ਤੇ ਇਹਨਾਂ ਤੋਂ ਨੰਬਰ ਵੀ ਲੈ ਲੈਂਦੇ ਹਾਂ ਵੀ ਜੇ ਕਿਸੇ ਵੀਰ ਨੇ ਕਾਲ ਕਰਕੇ ਜਾਣਕਾਰੀ ਲੈਣੀ ਹੋਵੇ ਤਾਂ ਉਹ ਵੀ ਲੈ ਸਕਦਾ। ਬਾਈ ਜੀ, ਇੱਕ ਵਾਰੀ ਲੋਕੇਸ਼ਨ ਤੇ ਆਪਣਾ ਨੰਬਰ ਜ਼ਰੂਰ ਦੱਸਿਓ ਜੀ।
ਲੋਕੇਸ਼ਨ ਆਪਣੀ ਹੈ Anuj feed store, village Rajapur, Nakodar road, Kapurthala ਤੇ ਮੋਬਾਈਲ ਨੰਬਰ ਹੈ 8012000053।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਕੀ ਨੰਬਰ ਤੇ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਆਪਣੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।